ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਦੋਂ ਅਸੀਂ ਕਿਸੇ ਦੇ ਹੱਕ ਅੰਦਰ ਦੁਆ ਫਰਿਆਦ ਕਰਦੇ ਹਾਂ ਤੇ ਉਹ ਫਰਿਆਦ ਜਲਦੀ ਕਿਉਂ ਕਬੂਲ ਹੋ ਜਾਂਦੀ ਆ। ਬਾਕੀ ਜੋ ਅਸੀਂ ਆਪਣੇ ਲਈ ਮੰਗਦੇ ਹਾਂ, ਹਰ ਰੋਜ਼ ਅਰਦਾਸਾਂ ਕਰਦੇ ਹਾਂ, ਕਈ ਮਹੀਨਿਆਂ ਤੋਂ ਸਾਲ ਵੀ ਬੀਤ ਜਾਂਦੇ ਆ, ਪਰ ਉਹ ਅਰਦਾਸ ਜਿਹੜੀ ਆ ਪੂਰੀ ਨਹੀਂ ਹੁੰਦੀ। ਪਰ ਕਿਸੇ ਦੇ ਹੱਕ ਅੰਦਰ ਜੇਕਰ ਅਸੀਂ ਅੱਜ ਕੁਛ ਕਹਿ ਦਈਏ ਤੇ ਉਹ ਫਟ ਸੱਚ ਹੋ ਜਾਂਦਾ ਹੈ। ਸੋ ਇਹਦਾ ਕੀ ਕਾਰਨ ਹੈ, ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਮਿਹਨਤ ਨਾਲ ਹੀ ਪੂਰੀ ਸੁਣਿਆ ਕਰੋ। ਪੂਰੀ ਵੀਡੀਓ ਸੁਣੋਗੇ ਤਾਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੇਗਾ, ਕਾਫੀ ਗੱਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਸੋ ਜੋ ਮਨ ਵਿੱਚ ਕਈ ਵਾਰ ਸਵਾਲ ਚੱਲਦੇ ਹੈ, ਸੋ ਉਹਨਾਂ ਦੇ ਜਵਾਬ ਵੀ ਆਪਣੇ ਆਪ ਤੁਹਾਨੂੰ ਮਿਲ ਸਕਦੇ ਆ ਜੇਕਰ ਪੂਰੀ ਵੀਡੀਓ ਤੁਸੀਂ ਸੁਣੋ। ਸੋ ਵੀਡੀਓ ਨੂੰ ਸੁਣਨਾ ਵੀ ਹੈ ਤੇ ਸਮਝਣਾ ਵੀ ਹੈ। ਸੋ ਸੁਣਨ ਨਾਲੋਂ ਸਮਝਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੁਣ ਹਰ ਕੋਈ ਲੈਂਦਾ ਹੈ, ਸਮਝਦਾ ਕੋਈ ਵਿਰਲਾ ਹੀ ਹੈ। ਸੋ ਜੇਕਰ ਗੱਲ ਨੂੰ ਸਮਝੋਗੇ ਤਾਂ ਅਸੀਂ ਲਾਭ ਲੈ ਸਕਦੇ ਇਹਨਾਂ ਗੱਲਾਂ ਦਾ ਜੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਮਾਰਨਿੰਗ ਟਾਈਮ 3 ਤੋਂ 4 ਵਜੇ ਦੇ ਵਿੱਚ ਪੀਰਾਂ ਦਾ ਪਾਠ ਕਰੀਦਾ ਹੈ ਤੇ ਪਰ ਜਦੋਂ ਪਾਠ ਕਰਦੇ ਹਾਂ ਤੇ ਯਕਦਮ ਘਬਰਾਹਟ ਕਿਉਂ ਆ ਜਾਂਦੀ ਹੈ? ਸੋ ਆਪਾਂ ਦੇਖੋ ਇੱਥੇ ਜੀ ਇਹ ਕਵਾਂਗੇ ਕਿ ਜਦੋਂ ਵੀ ਇਨਸਾਨ ਸੁਰਤੀ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਜਦੋਂ ਸੁਰਤੀ ਲੱਗਦੀ ਹੈ, ਆਨੰਦ ਆਉਣਾ ਸ਼ੁਰੂ ਹੁੰਦਾ, ਸਿਮਰਨ ਚੱਲਦਾ ਹੈ, ਤਾਂ ਇੰਨੀ ਤੇਜ਼ੀ ਦੇ ਨਾਲ ਰਫਤਾਰ ਜਿਹੜੀ ਤੇਜ਼ ਹੋ ਜਾਂਦੀ ਹੈ, ਤਾਂ ਫਿਰ ਘਬਰਾਹਟ ਹਰ ਇੱਕ ਇਨਸਾਨ ਨੂੰ ਆ ਜਾਂਦੀ ਆ, ਝੁਣਝੁਣੀ ਆਉਣੀ ਜਾਂ ਫਿਰ ਪਸੀਨੇ ਆਉਣੇ ਸ਼ੁਰੂ ਹੋ ਜਾਣੇ। ਸੋ ਜਦੋਂ ਇਹ ਸਭ ਉਸ ਟਾਈਮ ਹੁੰਦਾ ਆ ਜਿਸ ਦਿਨ ਸਿਮਰਨ ਦੇ ਵਿੱਚ ਮਨ ਟਿਕਦਾ ਹੈ, ਸੁਰਤੀ ਲੱਗਦੀ ਹੈ, ਤਾਂ ਫਿਰ ਇਹ ਕੁਝ ਸੰਕੇਤ ਮਿਲਦੇ ਹੈ ਮਾਲਕ ਦੀ ਕਿਰਪਾ ਦੇ। ਸੋ ਜਦੋਂ ਵੀ ਸਿਮਰਨ ਕਰਨ ਬਹਿੰਦੇ ਆ, ਮਨ ਇੱਧਰ ਉੱਧਰ ਭਟਕਦਾ ਹੈ, ਮਨ ਟਿਕਦਾ ਨਹੀਂ, ਉਦੋਂ ਤੇ ਕੁਝ ਵੀ ਨਹੀਂ ਹੁੰਦਾ। ਸਿਰਫ ਇਹ ਹੁੰਦਾ ਹੈ ਕਿ ਸਿਮਰਨ ਕਰਨ ਦਾ ਮਨ ਹੀ ਨਹੀਂ, ਉੱਠ ਜਾਈਏ, ਨਾ ਕਰੀਏ। ਤੇ ਜਿਸ ਦਿਨ ਮਨ ਟਿਕ ਜਾਂਦਾ ਹੈ, ਸੁਰਤੀ ਜੁੜਦੀ ਹੈ ਪਰਮਾਤਮਾ ਨਾਲ, ਤਾਂ ਫਿਰ ਘਬਰਾਹਟ, ਝੁਣਝੁਣੀ ਆਉਣੀ, ਪਸੀਨਾ ਆਉਣਾ, ਇਹ ਨੋਰਮਲ ਗੱਲਾਂ ਹੈ। ਸੋ ਕਿਉਂਕਿ ਪਰਮਾਤਮਾ ਦੇ ਕੋਲ ਹੋਣ ਦਾ ਇੱਕ ਤਾਂ ਇਹ ਸੰਕੇਤ ਹੁੰਦਾ ਹੈ ਕਿ ਉਹ ਪਰਮਾਤਮਾ ਦੀ ਕਿਰਪਾ ਹੈ, ਤੇ ਇੱਕ ਹੁੰਦਾ ਹੈ ਕਿ ਮਨ ਜਿਹੜਾ ਹੈ ਉਹ ਬੰਦਗੀ ਨਾਲ ਜੁੜ ਰਿਹਾ ਆ। ਸੋ ਜਦੋਂ ਮਨ ਤਨ ਦੋਨੋਂ ਹੀ ਪਰਮਾਤਮਾ ਦੀ ਬੰਦਗੀ ਦੇ ਨਾਲ ਜੁੜਨੇ ਸ਼ੁਰੂ ਹੋ ਜਾਣ ਤਾਂ ਮਾਲਕ ਦੀ ਕਿਰਪਾ ਸਮਝ ਲੈਣਾ ਕਿ ਹੋਣੀ ਸ਼ੁਰੂ ਹੋ ਗਈ ਹੈ। ਸੋ ਮਾਲਕ ਦੀ ਕਿਰਪਾ, ਇਹ ਕੁਝ ਨਿਸ਼ਾਨੀਆਂ ਹਰ ਵਾਰ ਨਹੀਂ ਦੇਖਣ ਨੂੰ ਮਿਲਦੀਆਂ। ਸੋ ਹਰ ਰੋਜ਼ ਵੀ ਜਿਹੜੀਆਂ ਰੂਹਾਂ ਸੇਵਾ ਸਿਮਰਨ ਕਰਦੀਆਂ, ਹਰ ਰੋਜ਼ ਵੀ ਇਸ ਤਰ੍ਹਾਂ ਨਹੀਂ ਹੁੰਦੀ। ਸੋ ਕਿਤੇ ਕਤਾਈ ਇਹ ਸਭ ਸੰਕੇਤ ਜਿਹੜੇ ਆ ਭਗਤ ਨੂੰ ਮਿਲਦੇ ਆ। ਸੋ ਜਿਹੜੇ ਸੱਚੇ ਮਨ ਨਾਲ ਸੇਵਾ ਸਿਮਰਨ ਕਰਦੇ ਆ, ਸੋ ਉਹਨਾਂ ਨੂੰ ਵੀ ਇਹ ਕਈ ਵਾਰ ਸੰਕੇਤ ਮਿਲਦੇ, ਕਈ ਵਾਰ ਨਹੀਂ ਮਿਲਦੇ। ਸੋ ਕਿਸੇ ਵੇਲੇ ਹੀ ਇੰਨੀ ਤੇਜ਼ੀ ਦੇ ਨਾਲ ਸਿਮਰਨ ਚੱਲਦਾ ਹੈ ਤਾਂ ਘਬਰਾਹਟ ਆ ਜਾਂਦੀ ਹੈ। ਸੋ ਬਹੁਤ ਵਧੀਆ ਸੰਕੇਤ ਹੈ ਜੀ ਮਾਲਕ ਦਾ, ਇਸੇ ਤਰ੍ਹਾਂ ਸੇਵਾ ਸਿਮਰਨ ਕਰਦੇ ਰਹਿਣਾ ਚਾਹੀਦਾ ਜੀ, ਕਦੇ ਘਬਰਾਉਣਾ ਨਹੀਂ ਹੈ। ਸੋ ਦੂਸਰੀ ਗੱਲ ਹੈ, ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹਾਂ ਅਤੇ ਅਸੀਂ ਕੀ ਲੱਖ ਦਾਤਾ ਪੀਰ ਜੀ ਦੇ ਸਿਗਰਟ ਲਗਾ ਸਕਦੇ ਹਾਂ ਵੀਰਵਾਰ ਨੂੰ? ਸੋ ਦੇਖੋ, ਇਹ ਤੁਹਾਡੀ ਆਪ ਦੀ ਸ਼ਰਧਾ ਹੈ। ਜੇਕਰ ਜਿਸ ਦਿਨ ਮਨ ਕਹਿੰਦਾ ਹੈ ਕਿ ਇਹ ਕਰਮ ਕਰਨਾ ਹੈ, ਉਸ ਦਿਨ ਹੀ ਕਰੋ ਅਤੇ ਐਵੇਂ ਨਹੀਂ ਹਰ ਵੀਰਵਾਰ ਜੇਕਰ ਕਹੀਏ ਕਿ ਇਹ ਕਰਮ ਕਰਨਾ ਹੀ ਕਰਨਾ, ਇੰਨਾ ਵੀ ਜ਼ਰੂਰੀ ਨਹੀਂ। ਜਦੋਂ ਮਾਲਕ ਖੁਦ ਸੰਕੇਤ ਦਿੰਦਾ ਹੈ ਜਾਂ ਤੁਹਾਡਾ ਮਨ ਕਰੇਗਾ ਜਾਂ ਕੋਈ ਖੁਸ਼ਬੂ ਆਵੇਗੀ ਜਾਂ ਫਿਰ ਤੁਹਾਨੂੰ ਸੁਪਨੇ ਦੇ ਵਿੱਚ ਇਹ ਸਭ ਕੁਛ ਨਜ਼ਰ ਆਉਂਦਾ ਹੈ, ਤਾਂ ਇਹ ਕਰਮ ਕਰਨੇ ਆ, ਵਰਨਾ ਹਰ ਵਾਰ ਕਰਨ ਦੀ ਨਹੀਂ ਜ਼ਰੂਰਤ, ਕਿਉਂਕਿ ਜਦੋਂ ਮਾਲਕ ਨੂੰ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਉਹ ਪਰਮਾਤਮਾ ਫਿਰ ਆਪ ਸੰਕੇਤ ਦਿੰਦਾ ਹੈ। ਜੇਕਰ ਸੰਕੇਤ ਮਿਲਦੇ ਹੈ ਤਾਂ ਫਿਰ ਤੁਸੀਂ ਇਹ ਕਰਮ ਕਰ ਸਕਦੇ ਆ ਆਪਣੀ ਇੱਛਾ ਅਨੁਸਾਰ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਫੋਨ ਤੋਂ ਕਲਮਾ ਕੋਈ ਪੜ੍ਹ ਸਕਦੇ ਆ ਜਾਂ ਫਿਰ ਗੁਰੂ ਦਾ ਦਿੱਤਾ ਹੋਇਆ ਕਲਮਾ ਹੀ ਪੜ੍ਹਨਾ ਆ? ਸੋ ਦੇਖੋ, ਜੇਕਰ ਗੁਰੂ ਧਾਰਨਾ ਕੀਤੀ ਹੋਈ ਆ, ਗੁਰੂ ਨੇ ਨਾਮ ਸ਼ਬਦ ਦਿੱਤਾ ਹੋਇਆ ਆ, ਤਾਂ ਫਿਰ ਉਸ ਨਾਮ ਸ਼ਬਦ ਦਾ ਹੀ ਉਚਾਰਨ ਕਰਨਾ ਚਾਹੀਦਾ ਹੈ। ਸੋ ਬਾਕੀ ਜੇਕਰ ਗੁਰੂ ਧਾਰਨਾ ਨਹੀਂ ਹੈ, ਕੋਈ ਨਾਮ ਸ਼ਬਦ ਨਹੀਂ ਹੈ, ਤੇ ਬਾਕੀ ਫੋਨ 'ਤੇ ਵੀ ਬਹੁਤ ਤਰ੍ਹਾਂ ਦੇ ਕਲਮੇ ਮਿਲ ਜਾਂਦੇ ਆ ਪੀਰਾਂ ਫਕੀਰਾਂ ਦੇ। ਸੋ ਜੇਕਰ ਤੁਹਾਡੇ ਮਨ ਨੂੰ ਕੋਈ ਕਲਮਾ ਲੱਗਦਾ ਹੈ ਤਾਂ ਤੁਸੀਂ ਉਸ ਕਲਮੇ ਦਾ ਜਾਪ ਕਰ ਸਕਦੇ ਆ ਸਵੇਰੇ ਸ਼ਾਮ। ਸੋ ਮਾਲਕ ਦਾ ਨਾਮ ਹੀ ਲੈਣਾ ਆ, ਜਿਸ ਸ਼ਬਦ 'ਤੇ ਮਨ ਟਿਕ ਜਾਵੇ ਫਿਰ ਉਸ ਸ਼ਬਦ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਸੋ ਬਾਕੀ ਕੋਸ਼ਿਸ਼ ਇਹ ਕਰੋ ਕਿ ਗੁਰੂ ਧਾਰਨਾ ਜ਼ਰੂਰ ਕਰੋ, ਗੁਰੂ ਤੋਂ ਨਾਮ ਸ਼ਬਦ ਲਓ। ਜੋ ਗੁਰੂ ਤੋਂ ਨਾਮ ਸ਼ਬਦ ਲੈਣਾ ਹੈ, ਫਿਰ ਉੱਥੇ ਇੱਕ ਗੁਰੂ ਦਾ ਵੀ ਫਰਜ਼ ਹੋ ਜਾਂਦਾ ਹੈ ਸਹੀ ਰਸਤੇ 'ਤੇ ਪਾਉਣਾ, ਸਹੀ ਮੰਜ਼ਿਲ ਦੀ ਤਰਫ ਤੋਰਨਾ ਆਪਣੇ ਭਗਤ ਨੂੰ, ਕਿਉਂਕਿ ਇੱਕ ਗੁਰੂ ਹੀ ਪਰਮਾਤਮਾ ਦੇ ਨਾਲ ਮਿਲਾਪ ਕਰਾ ਸਕਦਾ ਹੈ। ਸੋ ਇਸ ਕਰਕੇ ਗੁਰੂ ਧਾਰਨਾ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਅੱਜ ਦੀ ਵੀਡੀਓ ਦਾ ਜੋ ਮੇਨ ਵਿਸ਼ਾ ਹੈ ਕਿ ਜਦੋਂ ਅਸੀਂ ਕਿਸੇ ਦੇ ਹੱਕ ਅੰਦਰ ਦੁਆ ਫਰਿਆਦ ਕਰਦੇ ਹਾਂ ਤੇ ਉਹ ਫਟ ਜਲਦੀ ਹੀ ਕਬੂਲ ਹੋ ਜਾਂਦੀ ਹੈ, ਪਰ ਜੋ ਅਸੀਂ ਅਰਦਾਸਾਂ ਆਪਣੇ ਲਈ ਕਰਦੇ ਹਾਂ, ਹਰ ਰੋਜ਼ ਕਰਦੇ ਹਾਂ, ਜਿਸ ਚੀਜ਼ ਦੀ ਜ਼ਰੂਰਤ ਹੈ ਉਹ ਅਸੀਂ ਹਰ ਰੋਜ਼ ਮੰਗਦੇ ਹਾਂ, ਪਰ ਉਹ ਅਰਦਾਸ ਪੂਰੀ ਨਹੀਂ ਹੁੰਦੀ ਅਤੇ ਕਿਸੇ ਲਈ ਕੀਤੀ ਹੋਈ ਅਰਦਾਸ ਐਡੀ ਜਲਦੀ ਕਿਉਂ ਪੂਰੀ ਹੋ ਜਾਂਦੀ ਅਤੇ ਕਾਰਨ ਕੀ ਹੈ, ਕਿਸ ਤਰ੍ਹਾਂ ਜਲਦੀ ਉਹ ਪਰਮਾਤਮਾ ਇਹ ਫਰਿਆਦ ਕਬੂਲ ਕਰ ਲੈਂਦਾ ਹੈ। ਸੋ ਆਪਾਂ ਅੱਜ ਇਹਦੇ 'ਤੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਸਮਝੋ ਅਤੇ ਫਿਰ ਅਮਲ ਜ਼ਰੂਰ ਕਰੋ ਜੀ।
ਸੋ ਹੁਣ ਦੇਖੋ, ਇੱਥੇ ਗੱਲ ਕਰਾਂਗੇ ਕਿ ਜਦੋਂ ਅਸੀਂ ਆਪਣੇ ਲਈ ਅਰਦਾਸ ਕਰਦੇ ਹਾਂ ਤੇ ਅਸੀਂ ਜੋ ਆਪਣਾ ਮਨ ਹੈ ਉਹ ਟਿਕਾਉਂਦੇ ਨਹੀਂ, ਵਿਸ਼ਵਾਸ ਨਹੀਂ ਬਣਾ ਕੇ ਰੱਖਦੇ। ਅਰਦਾਸ ਤਾਂ ਕਰਦੇ ਹਾਂ, ਇਹ ਵੀ ਹੈ ਕਿ ਉਹ ਮਾਲਕ ਸੁਣੇਗਾ, ਪਰ ਕਿਤੇ ਨਾ ਕਿਤੇ ਡਾਵਾਂ ਡੋਲ ਵੀ ਇਨਸਾਨ ਹੁੰਦਾ ਹੈ। ਪਰ ਜਿੱਥੇ ਹੁਣ ਗੱਲ ਆਉਂਦੀ ਹੈ ਕਿ ਕਿਸੇ ਦੇ ਹੱਕ ਅੰਦਰ ਫਰਿਆਦ ਕਰਨੀ, ਉੱਥੇ ਕੀ ਹੁੰਦਾ ਹੈ ਕਿ ਇਨਸਾਨ ਆਪਣੇ ਮਾਲਕ 'ਤੇ ਇੱਕ ਭਰੋਸਾ ਕਰਕੇ ਕਿਸੇ ਲਈ ਅਰਦਾਸ ਕਰ ਦਿੰਦਾ ਹੈ ਅਤੇ ਉਹ ਅਰਦਾਸ ਵਾਰ-ਵਾਰ ਕਰਨੀ ਵੀ ਨਹੀਂ ਪੈਂਦੀ। ਜੇਕਰ ਕਿਸੇ ਨੇ ਕੋਈ ਦੁੱਖ ਸੁਣਾਇਆ ਹੈ, ਕੋਈ ਬਹੁਤ ਹੀ ਜ਼ਿਆਦਾ ਦੁਖੀ ਹੈ, ਅਤੇ ਜਿਹੜੀ ਪਰਮਾਤਮਾ ਨੂੰ ਮੰਨਣ ਵਾਲੀ ਰੂਹ ਹੈ ਉਹ ਦਿਲੋਂ ਅਸੀਸ ਦਿੰਦੀ ਹੈ, ਦਿਲੋਂ ਅਰਦਾਸ ਕਰ ਦਿੰਦੀ ਹੈ ਉਸ ਪਰਮਾਤਮਾ ਦੇ ਅੱਗੇ, ਤਾਂ ਉਹ ਅਰਦਾਸ ਜਲਦੀ ਕਬੂਲ ਹੋ ਜਾਂਦੀ। ਕਿਉਂ? ਕਿਉਂਕਿ ਇੱਕ ਵਾਰ ਹੀ ਆਪਾਂ ਕਿਸੇ ਦਾ ਦੁੱਖ ਜਦੋਂ ਸੁਣਦੇ ਹਾਂ ਤਾਂ ਮਨ ਦੁਖਦਾ ਹੈ, ਦੁੱਖ ਕੇ ਅਸੀਂ ਉਹਦੇ ਹੱਕ ਅੰਦਰ ਦੁਆ ਫਰਿਆਦ ਕਰਦੇ ਹਾਂ। ਉਹ ਇੱਕ ਵਾਰ ਹੀ ਵਿਸ਼ਵਾਸ ਦੇ ਨਾਲ ਮੂੰਹ ਦੇ ਵਿੱਚੋਂ ਜੋ ਬੋਲ ਨਿਕਲ ਜਾਂਦੇ ਆ, ਜੋ ਤੁਹਾਡੀ ਸੇਵਾ ਕੀਤੀ ਹੈ ਉਹ ਲੱਗਦੀ ਹੈ, ਤਾਂ ਉਹ ਇੱਕ ਵਾਰ ਹੀ ਵਿਸ਼ਵਾਸ ਦੇ ਨਾਲ ਕੀਤੀ ਹੋਈ ਅਰਦਾਸ ਬੇਨਤੀ ਕਬੂਲ ਹੋ ਜਾਂਦੀ ਹੈ। ਕਿਉਂਕਿ ਉਹਦੇ 'ਤੇ ਕਦੇ ਵੀ ਤੁਸੀਂ ਇਹ ਗੱਲ ਨੋਟ ਕਰਿਓ ਕਿ ਆਪਾਂ ਜ਼ਿਆਦਾ ਪ੍ਰੈਸ਼ਰ ਨਹੀਂ ਪਾਉਂਦੇ ਕਿ ਵਾਰ-ਵਾਰ ਅਰਦਾਸ ਕਰੀਏ। ਸਿਰਫ ਆਪਾਂ ਕਿਸੇ ਦਾ ਦੁੱਖ ਸੁਣਿਆ, ਸੁਣ ਕੇ ਮਾਲਕ ਅੱਗੇ ਇੱਕ ਅਰਦਾਸ ਕਰ ਦਿੱਤੀ ਕਿ ਇਸ ਇਨਸਾਨ ਦਾ ਭਲਾ ਹੋ ਜਾਵੇ, ਆ ਕੰਮ ਬਣ ਜਾਵੇ, ਇਹ ਮੁਸ਼ਕਿਲ ਵਿੱਚ ਆ। ਸਿਰਫ ਇੱਕ ਵਾਰ ਹੀ ਅਰਦਾਸ ਇਨਸਾਨ ਕਰਦਾ, ਮੁੜ ਕੇ ਉਹ ਗੱਲਾਂ ਨੂੰ ਦਿਲ ਵਿੱਚੋਂ ਕੱਢ ਦਿੰਦਾ ਹੈ, ਭੁਲਾ ਦਿੰਦਾ ਹੈ। ਅਤੇ ਉਹ ਮਾਲਕ ਉਹ ਇੱਕ ਵਾਰ ਦੀ ਅਰਦਾਸ ਹੀ ਤੁਹਾਡੀ ਸੁਣੀ ਹੋਈ ਫਟ ਕਬੂਲ ਇਸ ਲਈ ਕਰ ਦਿੰਦਾ ਕਿਉਂਕਿ ਇੱਕ ਵਾਰ ਅਰਦਾਸ ਕਰਤੀ, ਦੂਸਰੀ ਵਾਰ ਤੁਸੀਂ ਅਰਦਾਸ ਬਾਰੇ ਨਾ ਸੋਚਿਆ ਨਾ ਕਿਹਾ, ਉਹ ਅਰਦਾਸ ਆਪਣੇ ਆਪ ਪੂਰੀ ਹੋ ਗਈ। ਇੱਕ ਵਿਸ਼ਵਾਸ ਰੱਖ ਕੇ ਤੁਸੀਂ ਕਰ ਦਿੱਤੀ। ਬਾਕੀ ਮਨ ਵਿੱਚ ਇਹ ਹੈ ਕਿ ਪਰਮਾਤਮਾ ਜਾਣਦਾ ਹੈ ਕੀ ਸਹੀ ਹੈ, ਕੀ ਗਲਤ ਹੈ।
ਬਾਕੀ ਇਨਸਾਨ ਇੱਥੇ ਇਹ ਸੋਚ ਲੈਂਦਾ ਕਿ ਉਹ ਪਰਮਾਤਮਾ ਆਪ ਜਾਣੀ ਜਾਣ ਹੈ, ਸੋ ਸਭ ਕੁਛ ਕਰ ਸਕਦਾ ਹੈ। ਇਨਸਾਨ ਸਿਰਫ ਇੰਨੀ ਕੁ ਗੱਲ ਕਹਿ ਕੇ ਹੀ ਫਰੀ ਹੋ ਜਾਂਦਾ ਆ, ਉਸ ਤੋਂ ਬਾਅਦ ਕੋਈ ਸੋਚ ਵਿਚਾਰ ਉਸ ਗੱਲ 'ਤੇ ਨਹੀਂ ਕਰਦਾ। ਸਿਰਫ ਇਹ ਸੋਚਦਾ ਹੈ ਕਿ ਮਾਲਕ ਨੇ ਚਾਹਾ ਤਾਂ ਕਿਰਪਾ ਜ਼ਰੂਰ ਹੋਵੇਗੀ। ਸੋ ਇੱਕ ਵਾਰ ਅਰਦਾਸ ਕਰਤੀ, ਮੁੜ ਕੇ ਉਹਦੇ ਬਾਰੇ ਨਹੀਂ ਸੋਚਿਆ, ਨਹੀਂ ਕੁਝ ਵੀ ਹੋਰ ਬਾਅਦ ਵਿੱਚ ਅਰਦਾਸ ਕਰਨ ਦੀ ਜ਼ਰੂਰਤ ਨਹੀਂ ਪਈ, ਨਹੀਂ ਕੀਤੀ ਵਾਰ-ਵਾਰ ਅਰਦਾਸ। ਸੋ ਫਿਰ ਇਨਸਾਨ ਇੱਥੇ ਇਹ ਸੋਚਦਾ ਹੈ ਕਿ ਜੇਕਰ ਮਾਲਕ ਨੇ ਚਾਹਿਆ ਤਾਂ ਜ਼ਰੂਰ ਹੋਵੇਗਾ। ਸੋ ਉਸ ਤੋਂ ਬਾਅਦ ਕੋਈ ਵੀ ਟੈਨਸ਼ਨ ਦਿਮਾਗ 'ਤੇ ਜਿਹੜੀ ਰੱਖੀ ਨਹੀਂ, ਤਾਂ ਉਹ ਮਾਲਕ ਨੇ ਅਰਦਾਸ ਸੁਣ ਲਈ, ਕਿਉਂਕਿ ਇੱਕ ਵਾਰ ਕੀਤੀ, ਵਿਸ਼ਵਾਸ ਰੱਖ ਕੇ ਕਰ ਦਿੱਤੀ, ਉਸ ਤੋਂ ਬਾਅਦ ਕੋਈ ਵੀ ਮਨ ਵਿੱਚ ਗੱਲ ਨਹੀਂ ਲਿਆਂਦੀ। ਅਤੇ ਇੱਥੇ ਜਦੋਂ ਅਸੀਂ ਆਪਣੇ ਲਈ ਅਰਦਾਸ ਬੇਨਤੀ ਕਰਦੇ ਹਾਂ ਤਾਂ ਹਰ ਰੋਜ਼ ਟੈਨਸ਼ਨ ਦੇ ਨਾਲ ਘਿਰੇ ਰਹਿੰਦੇ ਹਾਂ, ਹਰ ਰੋਜ਼ ਅਰਦਾਸਾਂ 'ਤੇ ਅਰਦਾਸਾਂ ਅਸੀਂ ਕਰਦੇ ਹਾਂ,
ਇੱਕ ਮਨ ਦੇ ਉੱਤੇ ਬੋਝ ਰੱਖਦੇ ਹਾਂ ਕਿ ਸ਼ਾਇਦ ਉਹ ਪਰਮਾਤਮਾ ਅਰਦਾਸ ਪੂਰੀ ਕਰੇਗਾ, ਸ਼ਾਇਦ ਨਹੀਂ ਕਰੇਗਾ। ਜਦੋਂ ਇਸ ਤਰ੍ਹਾਂ ਡਾਵਾਂ ਡੋਲ ਇਨਸਾਨ ਹੁੰਦਾ ਹੈ ਤਾਂ ਫਿਰ ਉਹ ਫਰਿਆਦ ਜਲਦੀ ਕਬੂਲ ਨਹੀਂ ਹੁੰਦੀ। ਸੋ ਜਿਹੜੀ ਅਰਦਾਸ ਇੱਕ ਵਾਰ ਕਰ ਦਿੱਤੀ ਵਿਸ਼ਵਾਸ ਰੱਖ ਕੇ, ਉਸ ਤੋਂ ਬਾਅਦ ਕੋਈ ਵੀ ਮਨ ਵਿੱਚ ਵਿਚਾਰ ਨਹੀਂ ਲੈ ਕੇ ਆਉਂਦੀ, ਸੋ ਉਹ ਅਰਦਾਸ ਜਲਦੀ ਕਬੂਲ ਹੋ ਜਾਂਦੀ ਹੈ। ਸੋ ਇਹ ਕਾਰਨ ਹੁੰਦੇ ਆ। ਸੋ ਬਾਕੀ ਗੱਲ ਨੂੰ ਸੁਣ ਕੇ ਸਮਝੋਗੇ ਤਾਂ ਗੱਲ ਸਮਝ ਵਿੱਚ ਆਉਂਦੀ ਹੈ। ਸੋ ਜੇਕਰ ਇਨਸਾਨ ਖੁਦ ਹੀ ਆਪਣੇ ਝੇੜਿਆਂ ਨੂੰ ਖਤਮ ਕਰਨਾ ਚਾਹੁੰਦਾ ਆ ਅਤੇ ਆਪ ਹੀ ਸੋਚ ਵਿਚਾਰ ਕਰੇ ਤਾਂ ਕਈ ਮੁਸ਼ਕਲਾਂ ਦੇ ਹੱਲ ਆਪਣੇ ਆਪ ਹੀ ਮਿਲ ਜਾਂਦੇ ਹੈ।